ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦੇ ਲੱਗਦੇ ਨੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਹੁਣ ਪਹੁੰਚ ਗਏ ਤੇ ਖੇਤ ਖੇਤ ਆਪਾਂ ਗੋਭੀ ਲੈਣ ਆਏ ਸੀ। ਇੱਥੇ ਆਪਾਂ ਦੇਖਦੇ ਆਂਗੇ ਅਮਰੂਦ ਨਾ, ਅਮਰੂਦ ਲੈ ਕੇ ਜਾਂਦੇ ਕਿ ਨਾ ਆਪਾਂ ਗੋਭੀ ਲੈ ਕੇ ਜਾਂਦੇ ਸਬਜ਼ੀ ਵਾਸਤੇ। ਤੇ ਫਿਰ ਦੇਖਦੇ ਹਾਂ, ਪਹਿਲਾਂ ਆਪਾਂ ਗੋਭੀ ਪੱਟ ਲਈਏ। ਹਾਏ, ਉਹ ਤਾਂ ਗੋਭੀ ਆ। ਇੱਥੇ ਲੈ ਕੇ ਗਏ ਅਮਰੂਦ ਆ, ਅਮਰੂਦ ਤੋਂ ਆਪਣੇ ਦੇਖੋ ਜੀ, ਗੋਭੀ ਵਧੀਆ ਹੋ ਰਹੀ ਹੈ। ਇੱਕ ਫੁੱਲ ਆਪਾਂ ਨੇ ਉਹਦੇ ਗਾਜਰਾਂ ਚ ਪਾ ਲਿਆ ਤੇ ਗੰਡੇ ਗੰਡੇ ਵੀ ਵਧੀਆ ਹੋ ਰਹੇ ਨੇ ਹਨਾ। ਲੈ ਕੇ ਚੱਲੀਏ ਅੱਜ?
ਅੱਜ ਕਾਹਨੂੰ, ਹਲੇ ਵੱਢ ਲਾਉਣਾ, ਸਾਰੇ ਲੈ ਜਾਣਗੇ।
ਖਾਣ ਵਾਸਤੇ ਲੈ ਚੱਲ। ਦੇਖੋ, ਵਿਚਾਲੋਂ ਜਿਹੇ ਪੱਟ ਲੈਣੇ ਇਹਦਾ, ਨਹੀਂ ਫਿਰ ਐਂ ਪਤਾ ਲੱਗੂਗਾ ਵੀ ਕਿਆਰੀ ਨੂੰ ਵੱਢਣ ਲੱਗ ਗਏ। ਜਿਵੇਂ ਪਹਿਲਾਂ ਪਾਲਕ ਤੇ ਉਹਨੂੰ ਲੱਗਿਆ ਤੇ ਮੇਥੇ ਨੂੰ। ਬੈਂਗਣੀ ਵੀ ਹੋ ਗਈ। ਬੈਂਗਣੀ ਤੇ ਦੇਖੀ, ਇਹਦੇ ਪੱਤਿਆਂ ਤੇ ਕੰਡੇ ਕਿੰਨੇ ਨੇ। ਇਹ ਮੈਂ ਪਹਿਲੀ ਵਾਰ ਸੁਣੀ ਹੈ। ਆਹ ਨਹੀਂ ਹੈਗੀ ਇੱਕ ਤੇਰੇ ਮਗਰ। ਉਹ ਪਰਾਂ ਨੂੰ ਇੱਥੇ ਰੱਖ ਦਿੰਦੇ। ਬੈਂਗਣੀ ਵੀ ਤਾਂ ਚੀਜ਼ ਮਿਕਸ ਬਣਾਉਣੀ ਹੈ ਸਬਜ਼ੀ। ਦੇਖੋ, ਆ ਦੇਖੋ ਜੀ, ਟਮਾਟਰ ਆਪਣੇ ਕਿੰਨੇ ਲੱਗ ਰਹੇ ਨੇ, ਗੁੱਸੇ ਦੇ ਗੁੱਸੇ ਲੱਗ ਰਹੇ ਨੇ, ਹਜੇ ਹਰੇ ਨੇ। ਆ ਦੇਖੋ ਇੱਧਰ, ਦੇਖੀ ਵੀ ਤੇ ਇੱਧਰ ਸਾਰੇ ਬੂਟੇ ਭਰੇ ਪਏ ਨੇ ਟਮਾਟਰਾਂ ਨਾਲ। ਤੇ ਟਮਾਟਰ ਲੰਬੇ ਜਿਹੇ ਨੇ ਹੈਂ, ਦੋ ਵੀ ਆ ਹੁਣ ਕੋਈ ਲੱਗਦਾ ਮੈਨੂੰ, ਫਰਕ ਨਹੀਂ ਲੱਗਦਾ।
ਇਹਨਾਂ ਦੇ ਡੰਡੇ ਬੰਟਣਾ ਨੇ।
ਹੂੰ।
ਹਾਂ, ਸਾਰੇ ਬੂਟੇ ਭਰੇ ਪਏ ਨੇ ਤਾਂ।
ਹਾਂ, ਕੀ ਲੱਗ ਅੱਛਾ ਉਹੀ ਹੈ।
ਕੀ?
ਬੈਂਗਣੀ।
ਬੈਂਗਣੀ, ਬੈਂਗਣੀ ਇਹ ਵੀ ਹੋ ਰਹੀ ਹੈਗੀ। ਗੋਭੀ ਤਾਂ ਹੁਣ ਆਪਣੇ ਆਮ ਹੋ ਗਈ। ਘਾਹ ਹੋ ਰਿਹਾ ਇੱਧਰ ਫੁੱਲ ਵਧੀਆ ਆ ਵੀ ਹੋਏਗਾ ਕੱਲ ਤੱਕ, ਵਧੀਆ ਉਹ ਹੋ ਜਾਣਗੇ ਦੋ ਦਿਨਾਂ ਚ। ਗਾਜਰਾਂ, ਮੇਥੀ, ਉਹਦਾ ਬੈਂਗਣ ਵੀ ਤੋੜਨ ਵਾਲੀ ਤੀ,
ਕੱਲ ਨੂੰ ਤੋੜ ਲਾਂਗੇ।
ਕੱਲ ਨੂੰ ਤੋੜ ਲਾਂਗੇ।
ਦੇਖੋ ਦੋ ਕਿਆਰੀਆਂ ਨੇ ਲਸਣ ਦੀਆਂ, ਪਾਲਕ, ਧਨੀਆ, ਮੇਥੇ, ਮੇਥੀ, ਗਾਜਰਾਂ, ਗੰਢੇ, ਗੋਭੀ, ਬੈਂਗਣੀ, ਸਾਰੀ ਸਬਜ਼ੀ ਆ ਬਿਨਾਂ ਰੇਹ ਸਪਰੇ ਤੋਂ। ਮੂਲੀ ਧਨੀਆ ਤੋਂ ਤੋੜ ਲਾਂਗੇ। ਇਹ ਜੀ ਆਪਣੀ ਬਰਸੀਨ ਹਾਲੋਂ ਬਹੁਤ ਹੋ ਰਹੀ ਹੈ ਜੀ ਆਪਣੀ ਹੁਣ।
ਹਾਲੋਂ ਵੀ ਪਾਣੀ ਆ ਕਿ ਧਨੀਆ?
ਨਾ, ਗੋਭੀ ਚ ਹਾਲੋਂ ਕਦੋਂ ਪੈਂਦੀ ਹੁੰਦੀ ਆ? ਗੋਭੀ ਚ ਧਨੀਆ ਤੋੜਾਂਗੇ।
ਕਿੱਥੇ ਆ? ਹਾਂ ਓਏ ਆ ਸੀ।
ਮੇਰੀ ਨਿਗਾਹ ਵੱਧ ਆ।
ਦਾਣੇ ਇਹਦੇ ਨਾਲ ਨੀਵੇਂ ਕਰਨੇ।
ਇਹਦੇ ਨਾਲ ਉਹ ਕਰ
ਖਰਾਬ ਤਾਂ ਨਹੀਂ ਹੋਣਾ ਇਹ?
ਨਾ।
ਨਾ, ਖਰਾਬ ਨਹੀਂ ਹੈਗਾ, ਕਿੰਨਾ ਵਧੀਆ ਤਾਂ। ਮੇਰੀ ਨਿਗਾਹ ਪਿਆ ਤੀ। ਲੱਕੀ ਦੇਖੋ ਜੀ ਕਿਵੇਂ ਬੈਠਾ ਗਾ।
ਜਾਣਾ ਨੀ ਲੱਕੀ ਘਰੇ ਹੁਣ?
ਘਰੇ ਨਹੀਂ ਆਂਦਾ।
ਆ ਚੱਲੀਏ ਆਪਾਂ।
ਅਸੀਂ ਤਾਂ ਜਾਂਦੇ ਆ। ਜਾ
ਚੱਲ ਚੱਲ ਚੱਲ।
ਆ ਚੱਲੀਏ।
ਲੈ ਰੱਖ ਦੇ।
ਕਰਦ ਕਿੱਥੇ ਗਈ?
ਹਾਂ।
ਅਰੇ ਦੋਨੇ ਚੱਕ ਲਈ
ਹੂੰ।
ਧਨੀਆ, ਗੋਭੀ ਦੀ ਸਬਜ਼ੀ ਬਣੂਗੀ ਅੱਜ ਤਾਂ। ਚਲੋ ਜੀ, ਆਪਾਂ ਸਾਰੇ ਕੰਮ ਨਿਬੇੜ ਲਏ ਨੇ। ਆਪਾਂ ਹੁਣ ਬੈਠਾਂਗੇ, ਆਪਾਂ ਬਲੌਗ ਬਣਾਉਣੇ ਹੈਗੇ ਥੋੜਾ ਜਿਹਾ। ਆਪਾਂ ਅੱਜ ਤੁਹਾਨੂੰ ਥੋੜੀ ਜਿਹੀ ਬੁਣਤੀ ਦੱਸਾਂਗੇ ਵੀ ਕਿਵੇਂ ਪਾ ਪਾਉਣੇ ਆਂਗੇ ਆਪਾਂ। ਇਹ ਆਪਣੀ ਲਾਈ ਹੋਈ ਹੈ ਜੀ ਬਾਂਹ, ਪੱਲੇ ਆਪਣੇ ਦੋਨੇ ਹੋ ਗਏ ਨੇ, ਬਾਹਾਂ ਰਹਿ ਗਈਆਂ। ਬਾਹਾਂ ਇਹ ਅੱਜ ਇੱਕ ਅੱਜ ਹੋ ਜੂਗੀ, ਇੱਕ ਆਪਾਂ ਸਵੇਰੇ ਦੇ ਨੇ, ਕਿਉਂ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਕੰਮ ਧੰਦਿਆਂ 'ਚ। ਚਲੋ ਜੀ, ਆਪਾਂ ਤੁਹਾਨੂੰ ਮਾੜੀ ਜਿਹੀ ਬੁਣਤੀ ਪਾਉਣੀ ਦੱਸ ਦਿਆਂਗੇ ਵੀ ਬੁਣਤੀ ਬਹੁਤ ਸੋਹਣੀ ਲੱਗਦੀ ਹੈਗੀ ਪਾਈ ਹੋਈ। ਇਹ ਕਰੇਲੇ ਜਿਹੇ ਬਣਦੇ ਨੇ, ਕਰੇਲੇ ਜਿਹੇ। ਦੇਖੋ ਜੀ, ਇੱਥੇ ਆਪਾਂ ਦੋ ਕੁੰਡੇ ਮਾਰਤੇ ਨੇ, ਆਪਾਂ ਸਿੱਧੀ ਬੋਲਦੇ, ਦੋ ਕੁੰਡੇ ਮਾਰਤੇ। ਆਹ ਇੱਕ, ਦੋ, ਤਿੰਨ ਆਪਾਂ ਬੁਣ ਲਏ ਨੇ। ਦੋ ਫਿਰ ਆਪ ਆਪਦੀ ਸਾਈਡ ਧਾਗਾ ਕਰਕੇ ਆਪਾਂ ਦੋ ਕੁੰਡੇ ਸਿੱਧੇ ਐਂ ਬੁਣਾਂਗੇ ਤੇ ਫਿਰ ਧਾਗਾ ਆਪਾਂ ਇੱਧਰਲੀ ਸਾਈਡ ਕਰਾਂਗੇ, ਫਿਰ ਇਹਨੂੰ ਧਾਗੇ ਨੂੰ ਇਹਦੇ ਉੱਪਰ ਦੀ ਲਪੇਟਾਂਗੇ ਐਂ। ਇੱਥੇ ਬਸ ਇੱਕ ਕੁੰਡਾ ਇਹ ਬੁਣਿਆ ਜਾਊਗਾ। ਜਿਹੜੇ ਆਪਾਂ ਕੁੰਡੇ ਇੱਥੇ ਦੋ ਮਾਰੇ ਨੇ, ਇੱਥੇ ਇੱਕ ਕੁੰਡਾ ਬਣ ਗਿਆ। ਫਿਰ ਧਾਗਾ ਆਪਾਂ ਆਪਦੀ ਸਾਈਡ ਕਰਾਂਗੇ, ਦੋ ਕੁੰਡੇ ਸਿੱਧੇ ਤੇ ਇੱਥੇ ਦੋ ਕੁੰਡੇ ਫੇਰ ਜਿਵੇਂ ਆਪਾਂ ਪਿੱਛੇ ਦੋ ਕੁੰਡੇ ਮਾਰ ਕੇ ਗਿਆ ਐਂ, ਇਹ ਦੋ ਕੁੰਡੇ ਇੱਥੇ ਫੇਰ ਮਾਰਨੇ ਨੇ। ਇੱਕ, ਦੋ, ਤਿੰਨ ਆਪਾਂ ਨੇ ਬੁਣ ਲਏ ਨੇ।
ਦੋ ਫੇਰ ਆਪਾਂ ਨੇ ਕੁੰਡੇ ਆਪਦੇ ਸਾਈਡ ਧਾਗਾ ਕਰਕੇ ਬੁਣ ਲਏ। ਇੱਥੇ ਧਾਗਾ ਐਂ ਲਪੇਟ ਕੇ ਜਿਹੜੇ ਇੱਥੇ ਕੁੰਡੇ ਦੋ ਮਾਰੇ ਨੇ, ਇੱਥੇ ਇੱਕ ਕੁੰਡਾ ਦੇਖ ਬਣ ਗਿਆ। ਇਹ ਕੁੰਡਾ ਇੱਥੇ ਐਂ ਇਸ ਤਰ੍ਹਾਂ ਬਣ ਜਾਂਦਾ। ਇਹ ਸਾਰੀ ਸਿਲਾਈ ਜੀ ਆਪਣੀ ਐਂ ਪਊਗੀ। ਜੇ ਕਿਸੇ ਨੇ ਭੈਣ ਨੇ ਕੋਈ ਵੀ ਬੁਣਤੀ ਪੁੱਛਣੀ ਹੋਵੇ ਨਾ, ਤੁਸੀਂ ਮੈਸੇਜ ਕਰ ਦਿਓ WhatsApp, ਆਪਾਂ ਤੁਹਾਨੂੰ ਬੁਣਤੀ ਦੱਸ ਦੇਵਾਂਗੇ। ਚਲੋ ਜੀ, ਆਪਣੀ ਆ ਗਈ ਦੂਜੀ ਸਾਈਡ। ਜਿਹੜੇ ਆਪਣੇ ਬਾਂਹ ਦੇ ਕੁੰਡੇ ਨੇ ਆਪਾਂ ਸਾਈਡਾਂ ਤੋਂ ਵਧਾਉਣੇ ਆਂਗੇ, ਉਹ ਆਪਾਂ ਨੇ ਆਹ ਸਾਫ਼ ਹੀ ਬੁਣੇ ਨੇ, ਇਹ 'ਚ ਬੁਣਤੀ ਨਹੀਂ ਪਾਈ ਹੈਗੀ। ਬੁਣਤੀ ਬਸ ਜਿਹੜੀ ਸ਼ੁਰੂ 'ਚ ਆਪਾਂ ਨੇ ਬੁਣਤੀ ਪਾਈ ਹੈਗੀ, ਉਹੀ ਬੁਣਤੀ ਰੱਖੀ ਹੈਗੀ। ਸਾਈਡਾਂ ਵਾਲੇ ਕੁੰਡੇ ਆਪਾਂ ਨੇ ਸਾਫ਼ ਕਰਤੇ। ਹੁਣ ਆ ਗਈ ਜੀ ਦੂਜੀ ਸਾਈਡ। ਦੂਜੀ ਸਾਈਡ ਜਿਹੜੇ ਪੁੱਠੇ ਨੇ ਕੁੰਡੇ ਜੀ, ਪੁੱਠਿਆਂ ਤੇ ਪੁੱਠੇ ਪੈਣਗੇ, ਸਿੱਧਿਆਂ ਤੇ ਸਿੱਧੇ। ਇੱਕ, ਇਹ ਦੋ ਕੁੰਡੇ ਹੋ ਗਏ ਜੀ ਹੁਣ। ਇੱਕ, ਦੋ, ਇੱਕ, ਦੋ, ਤਿੰਨ, ਚਾਰ, ਇਹ ਕੁੰਡੇ ਚਾਰ ਰਹਿ ਗਏ ਜੀ ਹੁਣ। ਬਸ ਇਸ ਤਰ੍ਹਾਂ ਸਾਰੀ ਸਿਲਾਈ ਪੂਰੀ ਹੋ ਜੂਗੀ, ਪੁੱਠਿਆਂ ਤੇ ਪੁੱਠੇ, ਸਿੱਧਿਆਂ ਦੇ ਸਿੱਧੇ। ਮੈਂ ਪਹਿਲੀ ਵਾਰ ਬੁਣਤੀ ਦੱਸ ਰਹੀ ਹਾਂ ਜੀ ਪਾਉਣੀ। ਜੇ ਕਈ ਵਾਰ ਕਿਤੇ ਗਲਤੀ ਨਾਲ ਹੈ ਨਾ ਵੀ ਕਿਤੇ ਕੁਛ ਵੀ ਉਹ ਹੋ ਜਾਂਦਾ ਹੈਗਾ ਵੀ ਤੁਸੀਂ ਦੱਸ ਦਿਓ ਵੀ ਇੱਥੇ ਭੈਣ ਤੁਹਾਡੀ ਗਲਤੀ ਹੈਗੀ, ਕੋਈ ਗੱਲ ਨਹੀਂ ਵੀ ਇੱਥੇ ਤੁਸੀਂ ਨੇ ਸਹੀ ਨਹੀਂ ਬੋਲਿਆ। ਮੈਂ ਪਹਿਲੀ ਵਾਰ ਬੁਣਤੀ ਦੱਸ ਰਹੀ ਹਾਂ ਜੀ ਪਾਉਣੀ, ਹਜੇ ਹੌਲੀ ਹੌਲੀ ਹਿਸਾਬ ਆ ਜਾਊਗਾ ਆਪਾਂ ਨੂੰ। ਬਸ ਇਸ ਤਰ੍ਹਾਂ ਇਹ ਕਰੇਲੇ ਬਣਦੇ ਜਾਣਗੇ। ਇੱਕ, ਦੋ, ਤਿੰਨ, ਚਾਰ ਗਲੀਆਂ ਰਹਿੰਦੀਆਂ ਨੇ ਜੀ ਇਹ 'ਚ। ਜੇ ਕਈ ਕਈ ਵਾਰ ਕਿਸੇ ਭੈਣ ਨੇ ਹੋਰ ਪੁੱਛਣੀ ਹੋਵੇ ਤਾਂ ਦੱਸ ਸਕਦੇ ਹੋਗੇ, ਆਪਾਂ ਸਮਾਰ ਕੇ ਤੁਹਾਨੂੰ ਵੀਡੀਓ ਇਕੱਲੀ ਬੁਣਤੀ ਦੀ ਬਣਾ ਕੇ ਪਾਵਾਂਗੇ। ਤੇ ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।